ਜਿਹੜੇ ਵੀ ਵੀਰ ਆਪਣੇ ਨਾਲ ਜੁੜੇ ਆ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੋਸਤੋ ਆਪਾਂ ਕਣਕ ਦੇ ਬੀਆਂ ਬਾਰੇ ਗੱਲ ਕਰਦੇ ਆਂ ਵੀ ਕਿਹੜੇ ਬੀਜ ਨੇ ਝਾੜ ਦਿੱਤਾ ਆਪਣੇ ਮਾਨਸਾ ਏਰੀਏ ਦੇ ਵਿੱਚ। ਦੱਸਦੇ ਆਂ ਵੀ ਕਿਹੜੀਆਂ ਵੈਰਾਈਟੀਆਂ ਨੇ ਕਿੰਨਾ ਝਾੜ ਦਿੱਤਾ। ਸੋ ਉਹ ਤੋਂ ਪਹਿਲਾਂ ਇੱਕ ਆਪਾਂ ਬੇਨਤੀ ਜ਼ਰੂਰ ਕਰਨਾ ਚਾਹਾਂਗੇ ਵੀਰਾਂ ਨੂੰ, ਸਾਰੇ ਸਮਝਦਾਰ ਹੋ ਤੁਸੀਂ, ਸਾਰੇ ਸਿਆਣੇ ਕਿਸਾਨ ਹੋ ਬਾਈ। ਗੱਲ ਆਪਾਂ ਇਹ ਕਰਦੇ ਆਂ ਵੀ ਪਹਿਲਾਂ ਆਪਾਂ ਉਹ ਚੈਨਲ ਦੇਖਣਾ ਬੰਦ ਕਰੀਏ ਜਿਹੜੇ ਪੈਸੇ ਲੈ ਕੇ ਬੀਜ ਦੀ ਪ੍ਰਮੋਸ਼ਨ ਕਰਦੇ ਨੇ ਜਾਂ ਕਿਸੇ ਫਰਮ ਦੀ ਪ੍ਰਮੋਸ਼ਨ ਕਰਦੇ ਨੇ 2 ਰੁਪਈਆਂ ਦੇ ਲਾਲਚ ਪਿੱਛੇ। ਕਿਉਂਕਿ ਬਾਈ ਕਿਸੇ ਮਾੜੇ ਬੀਜ ਦੀ ਪ੍ਰਮੋਸ਼ਨ ਕਰਤੀ, ਨੁਕਸਾਨ ਕਿਹਦਾ? ਨੁਕਸਾਨ ਤਾਂ ਆਪਣਾ ਹੀ ਆ ਨਾ, ਨੁਕਸਾਨ ਤਾਂ ਕਿਸਾਨ ਦਾ ਹੀ ਆ ਗਿਆ। ਫਰਮ ਵਾਲੇ ਨੇ ਪੈਸੇ ਕਮਾ ਲਏ ਬੀਜ ਵੇਚ ਕੇ ਅਤੇ ਚੈਨਲ ਵਾਲੇ ਨੇ ਪੈਸੇ ਲੈ ਲਏ 20-30 ਹਜ਼ਾਰ ਰੁਪਈਆ, ਬੀਜ ਬੂ ਦਾ ਉਹਨੂੰ ਕੋਈ ਮਤਲਬ ਨਹੀਂ ਵੀ ਕਿੰਨਾ ਮਰਜ਼ੀ ਨਿਕਲੇ, ਉਹਦੀ ਐਡ ਕਰਤੀ। ਆਪਣੇ ਵਰਗੇ ਕਿਸਾਨ ਭਰਾਵਾਂ ਨੇ ਉਹ ਐਡ ਦੇਖ ਲਈ ਅਤੇ ਵੀ ਹਾਂ ਯਾਰ ਬੀਜ ਚੰਗਾ ਹੈਗਾ, ਫਲਾਨੇ ਚੈਨਲ ਵਾਲੇ ਬਾਈ ਨੇ ਪਾਇਆ ਸੀ, ਐਂ ਹੈ ਬਹੁਤ ਆ, ਚਾਰ ਗੱਪ ਇੱਧਰੋਂ ਮਾਰੇ, ਚਾਰ ਗੱਪ ਉੱਧਰੋਂ ਮਾਰੇ, ਅਤੇ ਨੁਕਸਾਨ ਉਹ ਕਿੱਥੇ ਆ ਗਿਆ ਬਾਈ? ਨੁਕਸਾਨ ਪੈ ਗਿਆ ਕਿਸਾਨ 'ਤੇ। ਚਲੋ ਜਿਹੜੇ ਧਨਾਢ ਬਾਈ ਜ਼ਿਮੀਂਦਾਰ ਨੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਜਿਹੜੇ ਗਰੀਬ ਜ਼ਿਮੀਂਦਾਰ 2-2 4-4 ਕਿੱਲਿਆਂ ਵਾਲੇ ਨੇ ਉਹਨਾਂ ਦੀ ਕਬੀਲਦਾਰੀ 'ਤੇ ਬਹੁਤ ਅਸਰ ਪੈਂਦਾ ਇਸ ਗੱਲ ਦਾ। ਸੋ ਤੁਸੀਂ ਸਾਰੇ ਸਮਝਦਾਰ ਹੋ ਬਾਈ, ਇਸ ਗੱਲ 'ਤੇ ਜ਼ਰੂਰ ਗੌਰ ਕਰਿਓ। ਜੇ ਗੱਲ ਚੰਗੀ ਲੱਗੀ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਦੂਜੀ ਗੱਲ ਜੀ, ਆਪਣੇ ਮਾਨਸਾ ਏਰੀਏ ਦੇ ਵਿੱਚ ਅੱਜ 23 ਅਪ੍ਰੈਲ ਹੋ ਗਿਆ, ਅੱਜ ਸੁਬਾਹ ਬਾਰਿਸ਼ ਹੋ ਗਈ ਸੀਗੀ, ਕੰਮ ਚੱਲਿਆ ਨਹੀਂ। ਤਕਰੀਬਨ 70%, 75% ਵਾਢੀ ਆਪਣੇ ਹੋ ਗਈ ਕਣਕ ਦੀ। ਸਾਰੇ ਬੀਆਂ ਦੀ ਜੇ ਆਪਾਂ ਦੜੇ ਦੇ ਹਿਸਾਬ ਨਾਲ ਗੱਲ ਕਰੀਏ ਬਾਈ, ਦੜੇ ਦੇ ਹਿਸਾਬ ਨਾਲ ਆਪਣੇ 55 ਤੋਂ 60, 61 ਮਣ ਦੇ ਵਿੱਚ ਝਾੜ ਰਿਹਾ ਸਾਰੀਆਂ ਵੈਰਾਈਟੀਆਂ ਦਾ। ਜੇ ਤਾਂ ਕੋਈ ਵੀਰ ਕਹਿੰਦਾ ਵੀ ਮੈਂ ਇਕੱਲਾ ਕਿੱਲਾ ਵੱਢ ਕੇ ਜੋਖ ਲਿਆ ਜੀ, 65 ਮਣੀ ਨਿਕਲੀ, ਉਹਦਾ ਆਪਾਂ ਝਾੜ ਨਹੀਂ ਮਿੱਥ ਸਕਦੇ ਬਈ, ਕਿਉਂਕਿ ਆਪਾਂ ਗੱਲ ਕਰਦੇ ਹਾਂ ਦੜੇ ਦੀ। ਜਿਵੇਂ ਹੁਣ 20 ਕਿੱਲੇ ਬੀਜੇ ਆ, 25 ਕਿੱਲੇ ਬੀਜੇ ਆ, ਕਿਸੇ ਨੇ 15 ਕਿੱਲੇ ਬੀਜੇ ਆ, ਕਿਸੇ ਨੇ 10 ਕਿੱਲੇ ਬੀਜੇ ਆ, ਇਕੱਠਾ ਵੱਢਿਆ, ਇਕੱਠਾ ਜੁਖੀ ਹੈਗੀ, ਉਹਦੇ ਇਕੱਠੇ ਦਾ ਝਾੜ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਆਪਣੇ ਏਰੀਏ ਦੇ ਵਿੱਚ 55 ਤੋਂ ਲੈ ਕੇ 60, 61 ਜਾਂ 62 ਅਖੀਰ ਇੱਥੇ ਹੀ ਝਾੜ ਆਇਆ ਬਾਈ। ਕੋਈ ਕਿਸੇ ਦੇ 70 ਮਣ ਨਹੀਂ ਨਿਕਲੀ, ਕੋਈ ਕਿਸੇ ਦੇ 68 ਮਣ ਨਹੀਂ ਹੋਈ। ਠੀਕ ਹੈ, ਇਹ ਦੜੇ ਦਾ ਝਾੜ ਆਪਾਂ ਤੁਹਾਨੂੰ ਦੱਸ ਰਹੇ ਹਾਂਗੇ ਸਾਰੀਆਂ ਵੈਰਾਈਟੀਆਂ ਦਾ, ਜਿਹਦੇ ਵਿੱਚ 303, 222, 3086, 187 ਅਤੇ ਜਿਹੜੀਆਂ ਮਤਲਬ 327, ਜਿਹੜੀਆਂ ਇੱਕ ਅੱਧੀਆਂ ਵੈਰਾਈਟੀਆਂ ਹੋਰ ਰਹਿ ਗਈਆਂ, ਉਹ ਇਹ ਸਾਰਾ ਆਪਾਂ ਸਾਰੀਆਂ ਦਾ ਇਕੱਠਿਆਂ ਦਾ ਝਾੜ ਹੈ, ਕਿਉਂਕਿ 70-75% ਵਾਢੀ ਹੋ ਗਈ ਤਕਰੀਬਨ, ਆਪਾਂ ਨੂੰ ਪਤਾ ਲੱਗ ਹੀ ਗਿਆ। ਆਪਾਂ ਪਿਛਲੀ ਵੀਡੀਓ 'ਚ ਵੀ ਜਿਵੇਂ 826 ਦਾ ਅਤੇ 222 ਦਾ ਝਾੜ ਤੁਹਾਨੂੰ ਕਲੀਅਰ ਕਰਕੇ ਦੱਸਿਆ ਸੀ ਕੰਡੇ 'ਤੇ ਵੀ 60 ਕੁ ਮਣ ਦਾ ਝਾੜ ਪਿਆ ਸੀਗਾ। ਬੇਨਤੀ ਇਹ ਪ੍ਰਵਾਨ ਕਰਨਾ ਆਪਣੀ, ਜੋ ਆਪਾਂ ਪਹਿਲਾਂ ਵੀ ਕਰੀ ਸੀ ਬਾਈ, ਅਤੇ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਕ ਕਿਸਾਨੀ ਵਾਲੀਆਂ ਆਪਣੀਆਂ ਜਿਹੜੀਆਂ ਕੋਈ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਵਾਸਤੇ ਬਾਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰੇ, ਅਤੇ ਬਾਈ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਧੰਨਵਾਦ ਜੀ।